ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, 1976 70 ਦਾ ਦੱਸ ਰਿਹਾ ਬਣਿਆ ਹੋਇਆ ਇਹ।
ਇੱਧਰ ਆ ਜੀ, ਰੋੜੇ ਤੇ ਖੜੇ ਆ, ਇੱਧਰ ਆ। ਸਾਡੇ ਇਲਾਕੇ ਦੇ ਇੱਧਰ ਦੇ ਕਰਦੇ ਰੋੜੇ ਦਾ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਜਿਹੀ ਕੋਈ ਸਾਲੀ ਦੀ ਤੁਸੀਂ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਸੀਂ ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ। ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, 1976 70 ਦਾ ਦੱਸ ਰਿਹਾ ਬਣਿਆ ਹੋਇਆ ਇਹ।
ਇੱਧਰ ਆ ਜੀ, ਰੋੜੇ ਤੇ ਖੜੇ ਆ, ਇੱਧਰ ਆ। ਸਾਡੇ ਇਲਾਕੇ ਦੇ ਇੱਧਰ ਦੇ ਕਰਦੇ ਰੋੜੇ ਦਾ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਜਿਹੀ ਕੋਈ ਸਾਲੀ ਦੀ ਤੁਸੀਂ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਸੀਂ ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ। ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, 1976 70 ਦਾ ਦੱਸ ਰਿਹਾ ਬਣਿਆ ਹੋਇਆ ਇਹ।
ਇੱਧਰ ਆ ਜੀ, ਰੋੜੇ ਤੇ ਖੜੇ ਆ, ਇੱਧਰ ਆ। ਸਾਡੇ ਇਲਾਕੇ ਦੇ ਇੱਧਰ ਦੇ ਕਰਦੇ ਰੋੜੇ ਦਾ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਜਿਹੀ ਕੋਈ ਸਾਲੀ ਦੀ ਤੁਸੀਂ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਸੀਂ ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ। ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, 1976 70 ਦਾ ਦੱਸ ਰਿਹਾ ਬਣਿਆ ਹੋਇਆ ਇਹ।
ਇੱਧਰ ਆ ਜੀ, ਰੋੜੇ ਤੇ ਖੜੇ ਆ, ਇੱਧਰ ਆ।
ਰੋੜੇ ਤੇ ਖੜੇ, ਇੱਧਰ ਆ।
ਰੋੜੇ ਤੇ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਰਿਕੁਐਸਟ ਕਰ ਦੀ ਰਿਕੁਐਸਟ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਤੂੰ। ਕੀ ਕਰਦੀ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇੰਨਾ ਨੀ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ।